arvind kejriwal ਇੱਕ ਤਾਨਾਸ਼ਾਹ ਹੈ ਅਤੇ ਡਿਕਟੇਟਰਸ਼ਿਪ ਦੇ ਜ਼ਰੀਏ ਹੀ ਪੰਜਾਬ ਨੂੰ ਚਲਾਉਣਾ ਚਾਹੁੰਦਾ ਹੈ। ਇਹ ਕਹਿਣਾ ਹੈ ਭਾਜਪਾ ਨੇਤਾ fateh jang bajwa ਦਾ। ਉਹਨਾਂ ਨੇ ਕਿਹਾ ਕਿ arvind kejriwal ਇੱਕ ਡਮੀ ਕੈਬਨਿਟ ਚਲਾਉਣਾ ਚਾਹੁੰਦੇ ਹਨ। ਕੇਜਰੀਵਾਲ ਚਾਹੁੰਦੇ ਹਨ ਕਿ ਭਗਵੰਤ ਮਾਨ ਦਾ ਕੋਈ ਸਾਥੀ ਨਾ ਹੋਵੇ, ਇਸ ਲਈ ਪੂਰੀ ਕੈਬਨਿਟ ਦਿੱਲੀ ਤੋਂ ਬਣੀ ਹੈ। ਕੇਜਰੀਵਾਲ ਪੰਜਾਬ ਨੂੰ ਦਿੱਲੀ ਤੋਂ ਚਲਾਉਣਾ ਚਾਹੁੰਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਭਗਵੰਤ ਮਾਨ ਇੰਡੀਪੈਂਡੈਂਟਲੀ ਪੰਜਾਬ ਨੂੰ ਚਲਾ ਸਕਣਗੇ ਜਾਂ ਫਿਰ ਪੰਜਾਬ ਸਰਕਾਰ ਦੀ ਲਗਾਮ ਕੇਜਰੀਵਾਲ ਦੇ ਹੱਥਾਂ 'ਚ ਹੀ ਰਹੇਗੀ। ਉਹਨਾਂ ਨੇ ਕਿਹਾ ਕਿ ਜੋ ਦੂਜੀ ਵਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਬਣਿਆ ਹੈ, ਉਸ ਨੂੰ ਕੈਬਨਿਟ ਮੰਤਰੀ ਨਹੀਂ ਬਣਾਇਆ ਗਿਆ, ਕਿਉਂਕਿ ਇਤਿਹਾਸ ਗਵਾਹ ਹੈ ਕਿ ਕੋਈ ਵੀ ਪੁਰਾਣਾ ਨੇਤਾ ਕੇਜਰੀਵਾਲ ਦੇ ਨਾਲ ਨਹੀਂ ਹੈ, ਕਿਉਂਕਿ arvind kejriwal ਇੱਕ ਤਾਨਾਸ਼ਾਹ ਹੈ। ਦੱਸ ਦਈਏ, fateh jang bajwa Pathankot 'ਚ ਇੱਕ ਵਰਕਰ ਮੀਟਿੰਗ 'ਚ ਹਿੱਸਾ ਲੈਣ ਪਹੁੰਚੇ ਸੀ, ਜਿੱਥੇ ਉਹਨਾਂ ਵੱਲੋਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਗਿਆ।
arvind kejriwal ਇੱਕ ਡਮੀ ਕੈਬਨਿਟ ਚਲਾਉਣਾ ਚਾਹੁੰਦਾ। arvind kejriwal ਇਹ ਚਾਹੁੰਦਾ ਹੈ ਵੀ ਭਗਵੰਤ ਸਿੰਘ ਮਾਨ ਦਾ ਕੋਈ ਸਾਥੀ ਨਾ ਹੋਏ। ਕੈਬਨਿਟ ਤਾਂ ਹੀ ਦਿੱਲੀ ਤੋਂ ਬਣੀ। arvind kejriwal ਪੰਜਾਬ ਨੂੰ ਦਿੱਲੀ ਤੋਂ ਚਲਾਉਣਾ ਚਾਹ ਰਿਹਾ। ਅਸੀਂ ਬੈਸਟ ਆਫ ਲੱਕ ਕਹਿੰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਉਹ ਅੱਛੀ ਸੋਚ ਦੇ ਆਦਮੀ ਹੈ। ਪਰ ਇਹ ਵੇਖਣ ਦੀ ਲੋੜ ਹੈ ਵੀ ਕੀ ਭਗਵੰਤ ਸਿੰਘ ਮਾਨ ਇੰਡੀਪੈਂਡੈਂਟਲੀ ਪੰਜਾਬ ਨੂੰ ਚਲਾ ਸਕਣਗੇ ਕਿ ਕੀ ਲਗਾਮਾਂ ਜਿਹੜੀਆਂ ਨੇ arvind kejriwal ਦੇ ਹੱਥ 'ਚ ਹੋਣਗੀਆਂ। ਜੋ ਅੱਜ ਨਜ਼ਰ ਆ ਰਿਹਾ, ਇਹ ਸਾਰੇ ਜਿਹੜੇ ਸੈਕੰਡ ਟਾਈਮ ਐਮਐਲਏ ਸੀ, ਜਿਨ੍ਹਾਂ ਨੇ ਆਪੋਜੀਸ਼ਨ 'ਚ ਬੈਠ ਕੇ ਪੰਜਾਬ ਦੇ ਮੁੱਦੇ ਚੁੱਕੇ ਨੇ ਬੜੀ ਚੰਗੀ ਤਰੀਕੇ ਨਾਲ। ਅਸੀਂ ਰਹੇ ਹਾਂ ਸਰਕਾਰ ਦੇ ਵਿੱਚ ਔਰ ਅਸੀਂ ਦੇਖਦੇ ਰਹੇ ਹਾਂ ਵੀ ਇਹਨਾਂ ਨੇ ਪੰਜਾਬ ਦੇ ਮੁੱਦੇ ਬੜੇ ਅੱਛੇ ਢੰਗ ਨਾਲ ਚੁੱਕੇ ਨੇ, ਆਪਣੀ ਰਿਪਰੈਜ਼ੈਂਟ ਕੀਤਾ ਆਪਣੀ ਸਟੇਟ ਨੂੰ। ਬਦਕਿਸਮਤੀ ਦੀ ਗੱਲ ਹੈ ਵੀ ਇਹਨਾਂ ਨੂੰ ਜਿਹੜੇ ਬੰਦੇ ਨੇ ਮੂੰਹ 'ਚ ਜ਼ੁਬਾਨ ਹੈ, ਜਿਹੜੇ ਬੰਦੇ ਪੰਜਾਬ ਨੂੰ ਸਮਝਦੇ ਆ, arvind kejriwal ਉਹਨਾਂ ਨੂੰ ਨਹੀਂ ਬਣਾਉਣਾ ਚਾਹੁੰਦਾ। ਤੁਸੀਂ arvind kejriwal ਦਾ ਪੁਰਾਣਾ ਰੈਕੋਰਡ ਕੱਢ ਕੇ ਦੇਖ ਲਓ, ਕੋਈ ਪੁਰਾਣਾ ਬੰਦਾ ਉਹਦੇ ਨਾਲ ਹੈ? ਚਾਹੇ ਧਰਮਵੀਰ ਗਾਂਧੀ ਸੀ, ਚਾਹੇ ਐਮਪੀ ਖਾਲਸਾ ਸੀ, ਚਾਹੇ ਉਹ ਫੂਲਕਾ ਜੀ ਸੀ, ਚਾਹੇ ਉਹ ਸੁਖਪਾਲ ਖਹਿਰਾ ਸੀ, ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਸੀ, ਹਰ ਚੰਗੇ ਬੰਦੇ ਨੂੰ ਇਹਨਾਂ ਨੇ ਅੱਗੇ ਆਉਣ ਹੀ ਨਹੀਂ ਦਿੱਤਾ। ਕਿਸੇ ਤੇ ਇਲਜ਼ਾਮ ਲਾਤਾ, ਕਿਸੇ ਤੇ ਕੁਝ ਕਰਤਾ। Arvind Kejriwal basically is a dictator ਔਰ ਉਹ ਡਿਕਟੇਟਰਸ਼ਿਪ ਦੇ ਨਾਲ ਪੰਜਾਬ ਨੂੰ ਚਲਾਉਣਾ ਚਾਹੁੰਦੇ। ਪੰਜਾਬ ਦਾ ਜਿਹੜਾ ਹਰ ਆਦਮੀ ਹੈ, ਉਸ ਨੂੰ ਇਹ ਪਤਾ ਨਹੀਂ arvind kejriwal ਨੂੰ ਵੀ ਉਹ ਕੀ ਸੋਚ ਰਿਹਾ ਹੈ। ਪੰਜਾਬ ਦੇ ਲੋਕੀ ਕਿਸੇ ਦੇ, ਉਹ ਕਹਿੰਦੇ ਨੇ ਵੀ ਪਸ਼ੂਆਂ ਦੀ ਡਾਰ ਨਹੀਂ ਵੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਹਿੱਕ ਕੇ ਕਿਸੇ ਨੇ ਲੈ ਜਾਣਾ। ਪੰਜਾਬ ਦੇ ਲੋਕ ਸ਼ਹੀਦ ਭਗਤ ਸਿੰਘ ਦੀ ਰੂਹਾਂ ਨਾਲ ਜੁੜੇ ਲੋਕ ਨੇ, ਜਿਹੜੇ ਪੰਜਾਬ ਤੇ ਆਪਣੇ ਦੇਸ਼ ਲਈ ਕੋਈ ਕਰਨਾ ਚਾਹੁੰਦੇ ਨੇ।
ਔਰ ਇਹਨਾਂ ਨੂੰ ਗਲਤਫਹਿਮੀ ਹੈ, ਇਹਨਾਂ ਨੇ ਲੋਕਾਂ ਨੂੰ ਝੂਠਾ ਭਰਮਾ ਭਰਮਾ ਕੇ ਇਹ ਸਾਰਾ ਕੁਝ ਕੀਤਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਨਹੀਂ ਕਹਿੰਦੇ, ਇਹ ਪੰਜਾਬ ਦੇ ਲੋਕ ਕਹਿਣਗੇ ਵੀ ਜਿਹੜੀ ਪਾਰਟੀ ਨੂੰ ਅਸੀਂ ਚੁਣ ਕੇ ਲਿਆਂਦਾ, ਉਹ ਕਿੰਨਾ ਵੱਡਾ ਉਹਨਾਂ ਕੋਲ ਇਹ ਗਲਤੀ ਹੋਈ।
ਪਠਾਨਕੋਟ ਤੋਂ ਕਵਲ ਰੰਧਾਵਾ ਦੀ ਰਿਪੋਰਟ।